हमी ने मौत को, हमी ने मौत को आंखों में आंखें डाल कर देखा, ये बेबाकी नज़र की, ये बेबाकी नज़र की, ये मोहब्बतों की ढिठाई है। मेरे अशआर के मफ़हूम भी हैं पूछते मुझसे, मेरे अशआर के मफ़हूम भी पूछते हैं मुझसे, बताता हूँ तो कह देते हैं ये तो खुद सताई है, ये तो खुद सताई है। ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। ਇਹ ਸਥਾਨ ਉੱਨੀ ਸੌ ਸੰਤਾਲੀ ਦੀ ਵੰਡ ਸਮੇਂ ਜਿੱਥੇ ਬਹੁਤ ਸਾਰੇ ਨਡਾਲਾ, ਭਲੱਥ, ਬੇਗੋਵਾਲ, ਭੋਗਪੁਰ ਆਦਿ ਪਿੰਡਾਂ ਦੇ ਹਿਜਰਤਕਾਰੀਆਂ ਵੱਲੋਂ ਇੱਕ ਠਹਿਰਗਾਹ ਬਣਿਆ ਅਤੇ ਬਹੁਤ ਸਾਰੀਆਂ ਹਿਜਰਤ ਭਰੀਆਂ ਕਹਾਣੀਆਂ ਦੇ ਵਿੱਚ ਜਿਸ ਸਥਾਨ ਦਾ ਹਿਜਰਤਕਾਰੀਆਂ ਨੇ ਜ਼ਿਕਰ ਕੀਤਾ ਕਿ ਉਹਨਾਂ ਦਾ ਜੋ ਕਾਫਲਾ ਸੀ ਪਿੰਡ ਦਮੂਲੀਆਂ ਨੇੜੇ ਨਡਾਲਾ ਵਿਖੇ ਲੱਗਾ। ਲਗਭਗ ਇੱਕ ਮਹੀਨਾ ਤੋਂ ਡੇਢ ਮਹੀਨੇ ਦੇ ਵਿੱਚ ਇਸ ਸਥਾਨ 'ਤੇ ਉਹਨਾਂ ਨੇ ਆਪਣੇ ਘਰ-ਬਾਰ, ਜੋ ਸਦੀਆਂ ਤੋਂ ਉਹਨਾਂ ਦੇ ਪਿੰਡ ਸੰਗੀ ਸਾਥੀ ਸਨ, ਉਹਨਾਂ ਗਲੀਆਂ ਨੂੰ ਛੱਡ ਕੇ ਇਸ ਸਥਾਨ 'ਤੇ ਬਿਤਾਏ ਸਨ। ਇਹ ਸਥਾਨ ਹੈ ਨਡਾਲੇ ਦੇ ਨੇੜੇ ਦਮੂਲੀਆਂ ਪਿੰਡ, ਜਿੱਥੇ ਹੁਣ ਦਾਣਾ ਮੰਡੀ ਹੈ ਅਤੇ ਕੋਲ ਦੀ ਗੁਜ਼ਰ ਰਹੀ ਹੈ ਦਿੱਲੀ ਜੰਮੂ ਨੈਸ਼ਨਲ ਐਕਸਪ੍ਰੈਸ ਵੇ। ਇਹ ਸਥਾਨ ਉਹਨਾਂ ਲਈ ਦੁੱਖ ਦਰਦ ਦਾ ਸੁਨੇਹਾ ਤਾਂ ਸੀ, ਉਹਨਾਂ ਦੀਆਂ ਯਾਦਾਂ ਨਾਲ ਵੀ ਬੱਝਿਆ ਹੋਇਆ ਹੈ ਇਹ ਸਥਾਨ, ਜਿਸ ਦੇ ਕੋਲ ਹੀ ਇੱਕ ਪੀਰ ਦਾ ਸਥਾਨ ਵੀ ਸਥਿਤ ਹੈ। ਇੱਕ ਪਾਸੇ ਦਮੂਲੀਆਂ ਪਿੰਡ ਅਤੇ ਦੂਸਰੇ ਪਾਸੇ ਨਡਾਲਾ। ਇਹ ਮੰਜ਼ਰ ਜੋ ਉਹਨਾਂ ਹਿਜਰਤਕਾਰੀਆਂ ਨੇ ਦੇਖਿਆ ਤੇ ਬਰਸਾਤ ਦੇ ਉਹ ਦਿਨ ਸਨ ਜਦ ਖੁੱਲ੍ਹੇ ਅਸਮਾਨ ਦੇ ਹੇਠਾਂ ਬਰਸਾਤਾਂ ਦੇ ਪਾਣੀਆਂ ਵਿੱਚ ਭਿੱਜਦੇ ਹੋਏ, ਘਰ-ਬਾਰ ਨੂੰ ਤਿਆਗਦੇ ਹੋਏ, ਆਪਣੇ ਪਰਿਵਾਰਾਂ ਤੋਂ ਖੁੰਝਦੇ ਹੋਏ ਇਸ ਸਥਾਨ 'ਤੇ ਬਿਤਾਏ ਉਹ ਪਲ। ਕਾਸ਼ ਇਨਸਾਨੀ ਜਾਤੀ ਦੇ ਅੰਦਰ ਅਤੇ ਇਤਿਹਾਸ ਵਿੱਚ ਇਹੋ ਜਿਹਾ ਮੰਜ਼ਰ ਨਾ ਤਾਂ ਕਦੀ ਆਇਆ ਸੀ ਤੇ ਨਾ ਹੀ ਕਾਮਨਾ ਹੈ ਕਿ ਇਹੋ ਜਿਹਾ ਮੰਜ਼ਰ ਮੁੜ ਤੋਂ ਕਿਸੇ ਨੂੰ ਆਪਣੇ ਸੀਨੇ ਤੇ ਹੰਢਾਉਣਾ ਪਵੇ। ਇਹ ਕੱਖ ਕਾਨ, ਟੋਏ ਟਿੱਬੇ, ਰੇਤ ਉਸ ਸਮੇਂ ਦੇ ਗਵਾਹ ਹਨ ਕਿ ਸਾਡੇ ਬਜ਼ੁਰਗਾਂ ਨੇ ਇਸ ਆਜ਼ਾਦੀ ਲਈ ਕਿੰਨੀ ਕੁਰਬਾਨੀ ਦਿੱਤੀ, ਪਰ ਇਸ ਵੰਡ ਬਾਰੇ ਉਹਨਾਂ ਦਾ ਸ਼ਾਇਦ ਇਹ ਖਿਆਲ ਨਹੀਂ ਰਹੇ ਹੋਣਗੇ।